ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਜੋ ਫਿਰ ਅੱਜ ਤੁਹਾਨੂੰ ਸੈਰ ਕਰਾਈਏ ਫਰਾਂਸ ਦੇ ਇੱਕ ਬਹੁਤ ਹੀ ਸੋਹਣੇ ਆਈਲੈਂਡ ਦੀ ਤੇ ਇਸ ਬਾਰੇ ਗੱਲਬਾਤ ਵੀ ਕਰਦੇ ਹਾਂ ਫਿਰ ਉੱਥੇ ਪਹੁੰਚ ਕੇ। ਇਹ ਲਗਭਗ 2 ਘੰਟਿਆਂ ਦਾ ਰਸਤਾ ਇੱਥੋਂ ਤੇ ਚੱਲਦੇ ਹਾਂ ਫਿਰ, ਆਜੋ ਦੇਖਦੇ ਹਾਂ ਕੀ ਮਾਹੌਲ ਹੈ ਉੱਥੇ। ਮੌਸਮ ਅੱਜ ਪੂਰਾ ਸ਼ਾਨਦਾਰ ਹੈ, ਸ਼ਾਨਦਾਰ। ਪਿਛਲੇ ਇੱਕ ਹਫ਼ਤੇ ਤੋਂ ਬੱਦਲਵਾਈ ਸੀ, ਮੀਂਹ ਪਈ ਜਾਂਦੇ ਸੀਗੇ, ਠੰਡ ਸੀ, ਪਰ ਕੱਲ੍ਹ ਦਾ ਮੌਸਮ ਖੁੱਲ੍ਹਿਆ ਹੋਇਆ ਹੈਗਾ, ਤਾਂ ਹੀ ਆਪਾਂ ਫੈਸਲਾ ਲਿਆ ਸੀਗਾ, ਮੈਂ ਕਿਹਾ ਯਾਰ ਜਾ ਆਈਏ ਕਿਤੇ। ਲਓ ਬਈ ਦੋਸਤੋ, ਆਪਾਂ ਪਹੁੰਚ ਗਏ ਇੱਕ ਬਹੁਤ ਹੀ ਸੋਹਣੇ ਸ਼ਹਿਰ 'ਚ, ਜਿਹਦਾ ਨਾਮ ਹੈ ਆਵਰੀਏ। ਨਾਮ ਵੀ ਕਸੂਤੇ ਜਿਹੇ ਨੇ ਪਤੰਦਰਾਂ ਦੇ, ਫਰਾਂਸ ਵਾਲਿਆਂ ਦੇ। ਸਾਹਮਣੇ ਇੱਕ ਬਹੁਤ ਹੀ ਸੋਹਣੀ ਚਰਚ ਹੈਗੀ। ਇਹਦੀ ਬਿਲਡਿੰਗ ਬਹੁਤ ਹੀ ਸ਼ਾਨਦਾਰ ਹੈ ਯਾਰ। ਚਰਚਾਂ ਜਿੰਨੀਆਂ ਵੀ ਨੇ ਇੱਥੇ ਨਾ, ਜਿੰਨੀਆਂ ਮੈਂ ਦੇਖੀਆਂ ਨੇ, ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਤਾਂ ਕਿਤੇ ਕਿਤੇ ਕਣਕ ਹੈ ਜਿਹੜੀ ਉਹ ਵੀ ਦੇਖਣ ਨੂੰ ਮਿਲੀ ਹੈ, ਪਰ ਹਲੇ ਵੀ ਚੰਗੀ ਤਰ੍ਹਾਂ ਪੱਕੀ ਨਹੀਂ ਹੋਈ। ਤਾਂ ਕਹਿਣ ਦਾ ਮਤਲਬ ਆਪਾਂ ਹੈਗੇ ਆ ਜੂਨ ਦੇ ਲਗਭਗ ਐਂਡ 'ਚ, ਪਰ ਹਲੇ ਇੱਥੇ ਜਿਹੜੀ ਕਣਕ ਹੈਗੀ ਉਹਦੀ ਵਢਾਈ ਹੋਈ ਨਹੀਂ ਗੀ। ਮੈਨੂੰ ਲੱਗਦਾ ਹਲੇ ਜਿਵੇਂ ਮੈਂ ਦੇਖੀ ਸੀਗੀ ਲਗਭਗ ਜਿਵੇਂ ਆਪਣੇ ਕਹਿ ਦਿੰਦੇ ਨੇ ਲੈ ਜੂ ਯਾਰ ਹਲੇ 15 ਦਿਨ, ਉਹ ਹਿਸਾਬ ਸੀਗਾ ਵੀ 15 ਦਿਨ ਲੈ ਜੂ ਹਲੇ। ਤਾਂ ਦੇਖਦੇ ਹਾਂ ਅੱਗੇ ਵੀ ਜੇਕਰ ਕੋਈ ਮਿਲਿਆ ਆਪਾਂ ਨੂੰ ਖੇਤ, ਕੋਈ ਫਾਰਮ, ਤਾਂ ਤੁਹਾਨੂੰ ਦਿਖਾਊਂਗਾ। ਜਿਹੜੀ ਕਣਕ ਹੈਗੀ ਉਹਦੀ ਵਾਢੀ ਇੱਥੇ ਜੂਨ ਦੇ ਐਂਡ ਤੱਕ ਪਹੁੰਚੀ ਹੋਈ ਹੈਗੀ। ਤਾਂ ਪਿੱਛੇ ਮੈਂ ਦੇਖ ਰਿਹਾ ਸੀ ਕਈ ਫਾਰਮ ਹਲੇ ਜਿਹੜੀ ਕਣਕ ਸੀ ਉਹ ਹਰੀ ਸੀਗੀ। ਤੇ ਨਾਲ ਹੀ ਇੱਧਰ ਸਾਹਮਣੇ ਦੇਖ ਸਕਦੇ ਹੋ ਤੁਸੀਂ ਵੀ ਜਿਹੜੀ ਖੇਤੀ ਦੇ ਸੰਦ ਨੇ ਉਹਨਾਂ ਦੀ ਏਜੰਸੀ ਆ। ਆਹ ਟਰੈਕਟਰ ਖੜ੍ਹੇ ਆ ਵੱਡੇ ਵੱਡੇ। ਏਜੰਸੀ ਦੇ ਪਰਲੇ ਪਾਸੇ ਮੱਕੀ ਦਾ ਫਾਰਮ ਹੈ, ਜਿਹਨੂੰ ਇੱਥੇ ਫਰੈਂਚ 'ਚ ਮਾਈਸ ਕਹਿੰਦੇ ਨੇ। ਤਾਂ ਆਪਣੇ ਵੀ ਹੁਣ ਲਗਭਗ ਸਾਰੇ ਹੀ ਜਿਹੜੇ ਖੇਤੀ ਦੇ ਸੰਦ ਨੇ ਉਹ ਨਵੀਂ ਤਕਨੀਕ ਦੇ ਹੀ ਨੇਗੇ। ਤਾਂ ਦੇਖ ਸਕਦੇ ਹੋ ਤੁਸੀਂ ਇੱਥੇ। ਕਣਕ ਦੀ ਫਸਲ ਨੂੰ ਬਈ ਤਿਆਰ ਹੋਣ ਲਈ ਇੱਥੇ ਘੱਟੋ ਘੱਟ 9 ਮਹੀਨਿਆਂ ਦਾ ਸਮਾਂ ਲੱਗਦਾ ਹੈ ਤੇ ਜੂਨ ਦੇ ਐਂਡ ਤੇ ਜੁਲਾਈ ਦੇ ਸ਼ੁਰੂ 'ਚ ਇੱਥੇ ਕਣਕ ਦੀ ਵਾਢੀ ਹੁੰਦੀ ਹੈ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਲਾ ਰੋਸ਼ਲ। ਇਹ ਜੀ ਟੋਲ ਟੈਕਸ, ਆਉਣ ਜਾਣ ਦੇ ਆਪਣੇ ਲੱਗਣੇ ਆ 16 ਯੂਰੋ।
ਟ੍ਰੈਫਿਕ ਖਾਸਾ ਹੈ ਬਾਈ, ਕਿਉਂਕਿ ਇਹ ਜਿਹੜਾ ਆਈਲੈਂਡ ਹੈ ਇਹ ਖਾਸਾ ਵੱਡਾ ਹੈਗਾ। ਆਪਾਂ ਦੇਖਦੇ ਹਾਂ, ਜਾ ਕੇ ਕਰਦੇ ਹਾਂ ਛਾਣਬੀਣ, ਕੀ ਕੁਝ ਲੱਭਦਾ ਆਪਾਂ ਨੂੰ, ਕਿੰਨਾ ਕੁ ਸੋਹਣਾ ਹੈਗਾ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਫਿਰ île de Ré ਤੇ। ਇਹ ਆਈਲੈਂਡ ਦਾ ਨਾਮ ਹੈ, ਮੈਂ ਪਹਿਲਾਂ ਹੀ ਦੱਸਿਆ ਸੀ ਰੇ। ਤੇ ਇੱਥੇ ਪਹੁੰਚ ਕੇ ਸਭ ਤੋਂ ਜਿਹੜਾ ਪਹਿਲਾ ਕੰਮ ਹੈਗਾ ਉਹ ਇਹ ਹੈ ਵੀ ਆਪਾਂ ਕੋਈ ਸਾਈਕਲ ਰੈਂਟ ਤੇ ਲੈ ਲਈਏ, ਹਨਾ, ਤਾਂ ਕਿ ਆਪਾਂ ਘੁੰਮ ਫਿਰ ਸਕੀਏ, ਕਿਉਂਕਿ ਜੇ ਤੁਰ ਕੇ ਦੇਖੀਏ, ਤੁਰ ਕੇ ਦੇਖਣਾ ਤਾਂ ਇਹ ਬਹੁਤ ਲੰਬਾ ਹੈਗਾ। 25 ਕਿਲੋਮੀਟਰ ਦੇ ਲਗਭਗ ਜਿਹੜੀ ਇਹਦੀ ਲੰਬਾਈ ਹੈਗੀ, 1.5 ਕਿਲੋਮੀਟਰ ਤੋਂ 5 ਕਿਲੋਮੀਟਰ ਦੇ ਲਗਭਗ ਇਹਦੀ ਚੌੜਾਈ ਹੈ। ਤਾਂ ਇਹ ਕਾਫੀ ਵੱਡਾ ਆਈਲੈਂਡ ਹੈ। ਇੱਥੇ ਛੋਟੇ ਛੋਟੇ ਪਿੰਡ ਨੇਗੇ, ਤਾਂ ਜਿਨ੍ਹਾਂ ਦੀ ਆਬਾਦੀ ਮਿਲਾ ਕੇ ਲਗਭਗ ਲਗਭਗ 18,000 ਦੇ ਕਰੀਬ ਹੈ। ਤਾਂ ਤੁਹਾਨੂੰ ਪਤਾ ਹੀ ਹੈ, ਸਾਈਕਲ ਲੈਣਾ ਹੀ ਬੈਸਟ ਹੈ ਇੱਥੇ ਰੈਂਟ ਤੇ। ਤਾਂ ਜਿੰਨੇ ਵੀ ਟੂਰਿਸਟ ਇੱਥੇ ਆਉਂਦੇ ਨੇ, ਉਹ ਪਹਿਲਾਂ ਸਾਈਕਲ ਹੀ ਰੈਂਟ ਤੇ ਲੈਂਦੇ ਹੈਗੇ, ਕਿਉਂਕਿ ਸਾਈਕਲ ਨਾਲ ਥੋੜ੍ਹਾ ਈਜ਼ੀ ਹੋ ਜਾਂਦਾ। ਗਰਮੀ ਵੀ ਹੈਗੀ ਹੈ, ਤੁਹਾਨੂੰ ਪਤਾ ਹੀ ਆ ਹਨਾ, ਮੌਸਮ ਜ਼ਿਆਦਾ ਅੱਜ ਥੋੜ੍ਹਾ ਜਿਹਾ ਗਰਮ ਹੈਗਾ। ਤੇ ਦੇਖਦੇ ਹਾਂ ਫਿਰ ਆਪਾਂ ਕੀ ਮਾਹੌਲ ਆ। ਮਾਰਕੀਟ ਆ ਛੋਟੀ ਜਿਹੀ, ਇੱਥੋਂ ਲੱਭਦੇ ਹਾਂ ਫਿਰ ਕੋਈ ਦੁਕਾਨ ਜਿੱਥੋਂ ਆਪਾਂ ਨੂੰ ਸਾਈਕਲ ਮਿਲ ਜੇ ਰੈਂਟ ਤੇ। ਤਾਂ ਆ ਜਾਓ ਫਿਰ ਦੇਖਦੇ ਹਾਂ ਝੱਟ। ਆ ਦੁਕਾਨ ਤੇ ਪਹੁੰਚੇ, ਇਹਦੇ ਉੱਤੇ ਲਿਖਿਆ ਹੋਇਆ ਲੋਕੇਸੀਓਂ du vélo, ਜਿਹਦਾ ਮਤਲਬ ਹੈ ਸਾਈਕਲ ਦਾ ਰੈਂਟ। ਲੋਕੇਸੀਓਂ ਹੁੰਦਾ ਰੈਂਟ। ਤਾਂ ਦੇਖਦੇ ਹਾਂ ਫਿਰ ਆਪਾਂ ਕੋਈ ਸੋਹਣਾ ਜਿਹਾ ਸਾਈਕਲ ਲੈਂਦੇ ਹੈਗੇ। Bonjour. ਇੱਥੋਂ ਬਈ ਆਪਾਂ ਦੋ ਤਰ੍ਹਾਂ ਦੇ ਸਾਈਕਲ ਲੈ ਸਕਦੇ ਹਾਂ, ਇੱਕ ਇਲੈਕਟ੍ਰੋਨਿਕ ਸਾਈਕਲ ਵੀ ਮਿਲ ਜਾਂਦੇ ਤੇ ਆਮ ਵੀ। ਤਾਂ ਅੱਡ ਅੱਡ ਸਾਈਕਲ ਨੇਗੇ ਇੱਥੇ, ਤੁਸੀਂ ਦੇਖ ਲਓ। ਤਾਂ ਆਪਾਂ ਲਵਾਂਗੇ ਨਾਰਮਲ ਸਾਈਕਲ, ਕਿਉਂਕਿ ਉਹਦਾ ਰੈਂਟ ਘੱਟ ਹੈ। ਜਿਹੜੇ ਇਲੈਕਟ੍ਰਿਕ ਸਾਈਕਲ ਨੇ ਉਹਨਾਂ ਦਾ ਰੈਂਟ ਥੋੜ੍ਹਾ ਜਿਹਾ ਵੱਧ ਹੈਗਾ। ਤਾਂ ਜਿਹੜਾ ਨਾਰਮਲ ਸਾਈਕਲ ਹੈਗਾ ਉਹ ਸ਼ਾਮ ਦੇ 6 ਵਜੇ ਤੱਕ ਆਪਾਂ ਨੂੰ 13 ਯੂਰੋ 'ਚ ਮਿਲ ਰਿਹਾ। ਤਾਂ ਦੋ ਆਪਾਂ ਨੂੰ 26 ਯੂਰੋ 'ਚ, 6 ਵਜੇ ਤੱਕ ਇਹਨਾਂ ਨੂੰ ਆਪਾਂ ਵਾਪਸ ਕਰਨਾ ਹੈਗਾ।
ਲਓ ਬਈ, ਆ ਖੜੀਆਂ ਨੇ ਮਰਸੀਡੀਜ਼ ਬੈਂਜ। ਇਹਨਾਂ ਚੋਂ ਇੱਕ ਆਪਾਂ ਮਰਸੀਡੀ ਲੈ ਕੇ ਜਾਣੀ ਹੈ, ਦੋ ਲੈ ਕੇ ਜਾਣੀ ਹੈ ਆਪਾਂ। ਕਰਤੀ ਸੀਟ ਦੀ ਸੈਟਿੰਗ।
Pour moi? Non,
Oui, oui.
Essayez pour voir si c'est
ਲਓ ਵੀ, ਕਹਿੰਦਾ ਬਹਿ ਕੇ ਦੇਖ ਰਾਂ ਸੀਟ ਤੇ ਮਰਸੀਡੀਜ਼ ਦੇ। ਹਾਂ, ਲੋਟ ਆ ਕੰਮ ਜਮਾ ਵੈਸੇ।
C'est grand?
ਵਾਹ, oui, je veux plus. Je veux un peu plus. Oui. ਲਓ ਬਈ, ਲੈ ਕੇ ਸਾਈਕਲ ਆਪਾਂ ਆ ਗਏ ਪਿੰਡ ਦੀਆਂ ਗਲੀਆਂ 'ਚ। ਦੇਖਦੇ ਆ ਫਿਰ ਕਿੱਧਰ ਨੂੰ ਕੀ ਲੱਭਦਾ ਆਪਾਂ ਨੂੰ। ਛੋਟੀਆਂ ਛੋਟੀਆਂ ਗਲੀਆਂ ਨੇ ਇਹ ਤੇ ਪੂਰੀਆਂ ਵੈਲ ਮੇਨਟੇਨਡ। ਬਹੁਤ ਨਾਈਸ ਜਿਹਾ ਪਿੰਡ ਹੈ। ਗਰਮੀ ਬੱਤ ਜੇ ਦੀ ਹੋਈ ਆ, ਬਾਹਲੀ ਗਰਮੀ ਹੈ ਨਹੀਂ। ਡਿਸ਼ਾਂ ਲਾ ਰੱਖੀਆਂ ਬਈ ਕਹਿੰਦੇ ਟਾਟਾ ਸਕਾਈ। ਬਹੁਤ ਸ਼ਾਂਤ ਜਿਹਾ ਪਿੰਡ ਹੈ, ਸਾਰੇ ਘਰਾਂ 'ਚ ਵੜੇ ਹੋਏ ਆ। ਹਾੜ ਦਾ ਮਹੀਨਾ, ਤਪਦੀ ਦੁਪਹਿਰ, ਪਰ ਇੱਥੇ ਕੋਈ ਖਾਸ ਹੀ ਨਹੀਂ ਤਪ ਰਹੀ। ਕਿੰਨੀ ਸੋਹਣੀ ਗਲੀ ਹੈ ਯਾਰ, ਹਨਾ? ਆਲੇ ਦੁਆਲੇ ਫੁੱਲ ਲੱਗੇ ਹੋਏ ਨੇ। ਆ ਵਿਚਾਲੇ ਸੀਵਰੇਜ ਟਾਈਪ ਕੰਮ। ਗੁੱਡ ਹੈ ਯਾਰ ਮਾਹੌਲ ਕੁੱਲ ਮਿਲਾ ਕੇ। ਬਹੁਤ ਸੋਹਣਾ ਪਿੰਡ ਹੈ। ਚੜ੍ਹਾਈ ਆ ਥੋੜ੍ਹੀ ਜਿਹੀ, ਥੋੜ੍ਹੀ ਜਿਹੀ, ਮਾਮੂਲੀ ਜਿਹੀ, ਜ਼ਿਆਦਾ ਨਹੀਂ। Vent du pays, vent direct, tous les jours. ਸਮਝ ਨਹੀਂ ਆਈ ਯਾਰ ਮੈਨੂੰ ਵੈਸੇ, ਮੈਂ ਪੜ੍ਹ ਜ਼ਰੂਰ ਲਿਆ। ਲਓ ਜੀ, ਘੁੰਮਦੇ ਘੁਮਾਉਂਦੇ ਆ ਗਏ ਆਪਾਂ ਮੇਨ ਰੋਡ ਤੇ। ਪਰ ਇੱਥੇ ਜਿਹੜੇ ਮੇਨ ਰੋਡ ਨੇ, ਇਹਨਾਂ ਦੀ ਖਾਸ ਗੱਲ ਇਹ ਹੈ ਵੀ ਜੇ ਤੁਸੀਂ ਸਾਈਕਲ ਤੇ ਹੋ ਤਾਂ ਤੁਹਾਡੇ ਵਾਸਤੇ ਸਪੈਸ਼ਲ ਆ ਛੋਟਾ ਰੋਡ ਬਣਿਆ ਹੋਇਆ ਹੈ ਆਉਣ ਜਾਣ ਵਾਸਤੇ। ਤਾਂ ਇਹ ਬਹੁਤ ਵਧੀਆ ਸੁਵਿਧਾ ਹੈਗੀ ਜਿਹੜੀ ਇੱਥੋਂ ਦੀ ਸਰਕਾਰ ਨੇ ਸਾਈਕਲਾਂ ਵਾਲਿਆਂ ਵਾਸਤੇ ਦਿੱਤੀ ਹੋਈ ਹੈਗੀ। ਤਾਂ ਸੌਖਾ ਹੋ ਜਾਂਦਾ ਥੋੜ੍ਹਾ, ਕਿਉਂਕਿ ਟ੍ਰੈਫਿਕ ਬਹੁਤ ਹੈ, ਗੱਡੀਆਂ ਬਹੁਤ ਤੇਜ਼ ਆਉਂਦੀਆਂ ਨੇਗੀਆਂ, ਹਾਈਵੇ ਨੇਗੇ ਇਹ। ਤਾਂ ਜਿਹੜੇ ਸਾਈਡ ਤੇ ਛੋਟੇ ਰੋਡ ਨੇ, ਤਾਂ ਇਹਨਾਂ ਦਾ ਹੋਣਾ ਇੱਕ ਬਹੁਤ ਚੰਗੀ ਗੱਲ ਹੈ।
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਬੀਚ ਤੇ। ਇਹਦਾ ਨਾਮ ਹੈਗਾ ਗ੍ਰੋਂ ਜੌਂ, ਗ੍ਰੋਂ ਜੌਂ। ਤੇ ਇੱਥੇ ਜਿਹੜਾ ਸਮੁੰਦਰ ਦਾ ਪਾਣੀ ਹੈ ਉਹ ਜ਼ਿਆਦਾ ਵਧੀਆ ਹੈਗਾ। ਲੋਕ ਸਪੈਸ਼ਲ ਇੱਥੇ ਆਉਂਦੇ ਨੇ, ਪਤਾ ਨਹੀਂ ਕੀ ਵਧੀਆ। ਹੁਣ ਵੈਸੇ ਸਮੁੰਦਰ ਦਾ ਪਾਣੀ ਤਾਂ ਖਾਰਾ ਹੀ ਹੁੰਦਾ ਹੈਗਾ। ਤੇ ਦੇਖਦੇ ਹਾਂ ਫਿਰ ਅੰਦਰ ਜਾ ਕੇ ਕੀ ਵਧੀਆ ਇੱਥੇ। ਆ ਜਾਓ। ਟੈਂਪਰੇਚਰ ਹੈ ਜਿਹੜਾ ਉਹ 25 ਕੁ ਡਿਗਰੀ ਦੇ ਲਗਭਗ ਹੈਗਾ। ਕੋਈ ਬਹੁਤੀ ਗਰਮੀ ਹੈ ਨਹੀਂ, ਹਵਾ ਵੀ ਵਧੀਆ ਚੱਲਦੀ ਹੈ, ਕਿਉਂਕਿ ਪਤਾ ਹੀ ਹੈ ਜਦੋਂ ਹਵਾ ਚੱਲਦੀ ਹੋਵੇ ਤਾਂ ਜੇ ਗਰਮੀ ਵੀ ਹੋਵੇ ਮਾੜੀ ਮੋਟੀ ਤਾਂ ਜ਼ਿਆਦਾ ਮਹਿਸੂਸ ਹੁੰਦੀ ਨਹੀਂ ਹੈਗੀ। ਬੀਚ ਬਹੁਤ ਸੋਹਣਾ ਯਾਰ ਇਹ, ਇੱਥੇ ਆ ਕੇ ਨਾ ਬਹੁਤ ਗੁੱਡ ਮਹਿਸੂਸ ਹੋ ਰਿਹਾ ਹੈਗਾ। ਕਾਫੀ ਖੁੱਲ੍ਹਾ ਡੁੱਲਾ ਜਿਹਾ। ਤੇ ਅੱਜ ਜਿਹੜਾ ਪਾਣੀ ਹੈਗਾ ਸਮੁੰਦਰ ਦਾ ਉਹ ਮਾਰੀ ਬਾਸ ਹੈ। ਮਾਰੀ ਬਾਸ ਮੈਂ ਪਿਛਲੇ ਵਲੌਗ 'ਚ ਵੀ ਦੱਸਿਆ ਸੀਗਾ। ਜਦੋਂ ਸਮੁੰਦਰ ਦਾ ਪਾਣੀ ਹੈ ਜਿਹੜਾ ਉਹ ਜ਼ਿਆਦਾ ਕਿਨਾਰੇ ਦੇ ਨਾਲ ਨਾ ਹੋਵੇ, ਪਿੱਛੇ ਹਟਵਾਂ ਹੋਵੇ, ਜਦੋਂ ਕਿਨਾਰੇ ਦੇ ਨਾਲ ਹੋਵੇ ਉਹਨੂੰ ਮਾਰੀ ਹੌਤ ਕਹਿੰਦੇ ਨੇ ਫਰੈਂਚ ਦੇ ਵਿੱਚ। ਤਾਂ ਯਾਰ ਬਹੁਤ ਸੋਹਣਾ ਬੀਚ ਆ, ਮੈਂ ਦਿਖਾਉਣਾ ਤੁਹਾਨੂੰ। ਇੱਧਰ ਦੇਖੋ, ਜਵਾਕਾਂ ਨੇ ਰੌਣਕਾਂ ਲਾ ਰੱਖੀਆਂ ਨੇਗੀਆਂ, ਚਿੱਕੜ ਚਿੱਕੜੀ ਹੋ ਰਹੇ ਨੇ ਪੂਰੇ। ਸਾਫ਼ ਹੈ ਬੀਚ, ਬਹੁਤਾ ਮਤਲਬ ਕਾਈ ਵਗੈਰਾ ਹੈ ਨਹੀਂ, ਹੈ ਬਹੁਤ ਥੋੜੀ ਹੈ ਪਰ ਬਹੁਤ ਸਾਫ਼ ਹੈ। ਬੀਚ ਤੇ ਘੁੰਮੀਆਂ ਸ਼ੁੰਮੀਆਂ ਕਰਨ ਤੋਂ ਬਾਅਦ ਆਪਾਂ ਆ ਗਏ ਖਾਣ ਪੀਣ। ਤੇ ਇਹ ਰੈਸਟੋਰੈਂਟ ਹੈ, ਇਹ ਲੱਗਿਆ ਹੋਇਆ ਇਹਨਾਂ ਦਾ ਮੈਨੂ। ਇਹ ਬਾਰ-ਬਾਰ ਬੀਚ ਤੋਂ ਰੈਸਟੋਰੈਂਟ ਨੇ ਤੇ ਇਹਨਾਂ ਦੇ ਇੱਥੇ ਬਾਹਰ ਬੈਠਣ ਵਾਲਾ ਸਿਸਟਮ ਬਣਾਇਆ ਹੋਇਆ ਇਹਨਾਂ ਨੇ। ਅੱਡ ਅੱਡ ਰੈਸਟੋਰੈਂਟ ਨੇ, ਇਹਦੇ ਪਿੱਛੇ ਵੀ ਰੈਸਟੋਰੈਂਟ ਹੈ। ਤਾਂ ਆਪਾਂ ਇੱਥੋਂ ਦੇਖਦੇ ਹਾਂ, ਕੁਝ ਲੈਂਦੇ ਆਂਗੇ। ਆਲੇ ਦੁਆਲੇ ਬਾਗ ਨੇ ਅੰਗੂਰਾਂ ਦੇ। ਸੱਜਣਾ ਦੀ ਕੰਧ ਟੱਪ ਕੇ ਉਹ ਵੇਲ ਆ ਗਈ ਅੰਗੂਰਾਂ ਦੀ। ਇਹ ਸੜਕ ਟੱਪਣ ਨੂੰ ਫਿਰਦੀਆਂ ਨੇ ਦੋਨੇ ਪਾਸਿਓਂ ਵੇਲਾਂ, ਪਰ ਵਧੀਆ ਮੇਨਟੇਨ ਕੀਤੇ ਹੋਏ ਨੇ ਯਾਰ ਬਾਗ, ਇਹੋ ਜਿਹੀ ਗੱਲ ਨਹੀਂ।
ਇੱਧਰਲੇ ਪਾਸੇ ਵੀ ਬਾਗ ਦਿਖਾਉਂਦਾ ਦਿਖਾਉਂਦਾ ਤੁਹਾਨੂੰ ਮੈਂ ਕੱਚੇ 'ਚ ਲੈ ਗਿਆ ਸੀ, ਪਰ ਕੱਚੇ 'ਚ ਕਿੱਥੇ ਲਹਿੰਦੀ ਹੈ ਮਰਸੀਡੀਜ਼। ਜਿਹੜੇ ਪਿੰਡ 'ਚ ਆਪਾਂ ਹੁਣ ਚੱਲੇ ਆਂਗੇ, ਕਹਿੰਦੇ ਵੀ ਉਹ ਖਾਸਾ ਪੁਰਾਣਾ ਪਿੰਡ ਹੈ। ਦੇਖਦੇ ਹਾਂ ਕਿੰਨਾ ਕੁ ਪੁਰਾਣਾ ਹੈ। ਬਾਈ, ਇਹ ਕਿਲ੍ਹਾ ਨੁਮਾ ਇਮਾਰਤ ਹੈ, ਪੁਰਾਣਾ ਕਾਫੀ, ਕਿਲ੍ਹੇ ਵਰਗਾ ਹੀ ਬਣਿਆ, ਕਿਲ੍ਹਾ ਹੀ ਹੈਗਾ ਇੱਕ ਹਿਸਾਬ ਦਾ। ਅੰਦਰ ਤਾਂ ਮੈਨੂੰ ਲੱਗਦਾ ਹੈ, ਜਿਹੜੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਅੰਦਰ ਤਾਂ ਨਵੇਂ ਘਰ ਬਣਾਤੇ ਮੈਨੂੰ ਲੱਗਦਾ। ਇੱਥੇ ਤਾਂ ਕੁਝ ਕੁ ਬਿਲਡਿੰਗਾਂ ਪੁਰਾਣੀਆਂ ਨੇਗੀਆਂ ਇੱਥੇ। ਬਾਕੀ ਦੇਖਦੇ ਹਾਂ ਅੱਗੇ ਚੱਲ ਕੇ ਕੀ ਕੁਛ ਪੁਰਾਣਾ। ਲਗਭਗ ਸਵੇਰ ਦੇ 20 ਕਿਲੋਮੀਟਰ ਘੁੰਮ ਚੁੱਕੇ ਆ ਸਾਈਕਲ ਤੇ। ਇਹੀ ਜੇ ਕਿਤੇ ਪੈਦਲ ਹੁੰਦੇ ਤਾਂ ਔਖਾ ਹੋ ਜਾਣਾ ਸੀ, ਹਨਾ, ਸਾਰਾ ਕੁਝ ਨਹੀਂ ਦੇਖਿਆ ਜਾਣਾ ਸੀ। ਕਾਰ ਤੇ ਵੀ ਆ ਸਕਦੇ ਸੀ, ਪਰ ਓਨਾ ਸਵਾਦ ਆਉਂਦਾ ਨਹੀਂ ਹੈਗਾ। ਬਾਕੀ ਸਾਈਕਲ ਤੇ ਕਾਫੀ ਸੌਖਾ ਹੋ ਗਿਆ। ਆਪਾਂ ਨੂੰ ਇੱਕ ਆਹ ਜਗ੍ਹਾ ਲੱਭੀ ਹੈ, ਕਹਿੰਦੇ ਵੀ ਇਹ ਆਟਾ ਚੱਕੀ ਹੈਗੀ ਤੇ ਇਹ ਹਵਾ ਨਾਲ ਚੱਲਦੀਆਂ ਨੇ। ਆਹ ਜਿਹੜੀਆਂ ਮਤਲਬ ਇਹਦੇ ਫਰਜੇ ਨੇਗੇ ਤੇ ਅੰਦਰਲੇ ਪਾਸੇ ਚੱਕੀ ਚੱਲਦੀ ਹੈ ਤੇ ਆਟਾ ਪੀਸਿਆ ਜਾਂਦਾ। ਕਾਫੀ ਵੱਡੀ ਹੈਗੀ ਇਹ। ਕੈਮਰੇ 'ਚ ਥੋੜਾ ਸਿਸਟਮ, ਹਾਂ, ਮਤਲਬ ਕੈਮਰੇ 'ਚ ਹਲੇ ਦੇਖਣ ਨੂੰ ਛੋਟੀ ਲੱਗਦੀ ਹੈ, ਪਰ ਕਾਫੀ ਵੱਡੀ ਹੈਗੀ ਇਹ। ਇਹ ਆਟਾ ਪੀਹਣ ਵਾਲਾ ਸੌਦਾ ਪੱਤਾ ਲਾਇਆ ਹੋਇਆ ਇਹਨਾਂ ਨੇ। ਤਾਂ ਖੈਰ ਵਧੀਆ ਚੀਜ਼ ਹੈਗੀ, ਹਵਾ ਨਾਲ ਚੱਲਦੀ ਹੈਗੀ ਇਹ। ਤਾਂ ਜਿਹੜੇ ਇਹਦੇ ਆ ਕੰਡੇ ਜਿਹੇ ਨੇ, ਇਹਨਾਂ 'ਚ ਕੁਛ ਇਹ ਫਿੱਟ ਕਰਦੇ ਆ ਵੀ ਹਵਾ ਜਿਹੜੀ ਇਹਨਾਂ ਨੂੰ ਘੁਮਾਈ ਜਾਵੇ ਫਰਾਂ ਵਾਂਗੂ, ਤਾਂ ਉਹਦੇ ਨਾਲ ਫਿਰ ਇਹ ਘੁੰਮਦੀ ਹੈ, ਤਾਂ ਅੰਦਰ ਜਿਹੜਾ ਮਤਲਬ ਪੁੜ ਨੇ ਉਹ ਚੱਲਦੇ ਨੇ। ਇਹ ਬਈ ਪੁਰਾਣੀ ਜੇਲ੍ਹ ਹੈਗੀ, ਜਿਹਨੂੰ ਹੁਣ ਵੀ ਵਰਤਿਆ ਜਾਂਦਾ ਹੈ। ਇਹਦੇ ਦਰਵਾਜ਼ੇ ਤੇ ਯੂਰਪੀਅਨ ਯੂਨੀਅਨ ਤੇ ਫਰਾਂਸ ਦਾ ਝੰਡਾ ਲੱਗਿਆ ਹੋਇਆ ਹੈ। ਸਾਰੇ ਯੂਰਪ ਤੋਂ ਹੀ ਕੈਦੀ ਇੱਥੇ ਲਿਆਉਂਦੇ ਹੋਣੇ ਆ। ਇਹ ਬਈ ਇਸ ਪਿੰਡ ਦੇ ਬਾਹਰ ਦਾ ਦ੍ਰਿਸ਼ ਹੈ। ਇੱਧਰਲੇ ਪਾਸੇ ਲੱਗੇ ਹੋਇਆ ਵਾਲੀਬਾਲ ਦੇ ਨੈੱਟ ਤੇ ਇੱਧਰਲੇ ਪਾਸੇ ਪਤਾ ਨਹੀਂ ਕਾਹਦਾ ਨੈੱਟ ਆ ਯਾਰ ਇਹ, ਮੇਬੀ ਫੁੱਟਬਾਲ, ਹਾਕੀ ਤਾਂ ਨਹੀਂ ਹੋ ਸਕਦੀ, ਹੈਂਡਬਾਲ ਵੀ, ਹਨਾ। ਛੋਟਾ ਗਰਾਊਂਡ ਹੈ ਪਰ ਗੋਲ ਲੱਗੇ ਹੋਏ ਆ, ਨੈੱਟ ਲੱਗੇ ਹੋਏ ਆ। ਤਾਂ ਇੱਥੇ ਬਈ ਜਿੰਨੀਆਂ ਕਿਸ਼ਤੀਆਂ ਨੇਗੀਆਂ, ਇੱਥੇ ਪਾਣੀ ਘੱਟ ਅੱਜ ਸਮੁੰਦਰ 'ਚ, ਮਾਰੀ ਬਾਸ ਹੈ, ਤਾਂ ਇਹ ਇੱਥੇ ਹੀ ਸਟੱਕ ਹੋਈਆਂ ਹੋਈਆਂ ਨੇ, ਪਾਣੀ ਆਊਗਾ ਤਾਂ ਕੱਢਣਗੇ। ਤੇ ਇਹ ਬਈ ਮਾਰਕੀਟ ਹੈਗੀ ਇੱਥੇ, ਇੱਥੇ ਹੀ ਰੈਸਟੋਰੈਂਟ ਬਣੇ ਹੋਏ ਨੇ, ਇੱਥੇ ਹੀ ਦੁਕਾਨਾਂ ਬਣੀਆਂ ਹੋਈਆਂ। ਬਾਹਰਲੇ ਪਾਸੇ ਸਿਟਿੰਗ ਹੈ, ਲਗਭਗ ਸਾਰੇ ਰੈਸਟੋਰੈਂਟਾਂ ਦੀ ਬਾਹਰਲੇ ਪਾਸੇ ਸਿਟਿੰਗ ਹੈਗੀ, ਉਹ ਧੁਰ ਤੋਂ ਧੁਰ ਤੱਕ। ਤਾਂ ਦੇਖਦੇ ਹਾਂ, ਤੇਹ ਬਹੁਤ ਲੱਗੀ ਹੋਈ ਹੈ, ਕੁਝ ਖਾ ਪੀ ਲਈਏ, ਫਿਰ ਮਿਲਦੇ ਹਾਂ ਆਪਾਂ। ਗਰਮੀ ਬਹੁਤ ਜ਼ਿਆਦਾ ਸੀ ਤੇ ਪਿਆਸ ਲੱਗੀ ਹੋਈ ਸੀ ਬਹੁਤ, ਤੇ ਆਪਾਂ ਸੋਡੇ ਦੀ ਬੋਤਲ ਲਈ ਸੀ ਛੋਟੀ ਜੀ, ਤਾਂ ਇਹ ਆਪਾਂ ਨੂੰ ਲਗਭਗ 4.5 ਯੂਰੋ ਦੀ ਪਈ ਹੈਗੀ ਤੇ ਇੰਡੀਆ ਦਾ 400 ਰੁਪਿਆ ਬਣ ਗਿਆ। ਇੱਥੇ ਬਈ ਜਿਹੜੀ ਇੱਕ ਗੱਲ ਦੀ ਕਮੀ ਹੈਗੀ ਜਿਹੜੀ ਮੈਨੂੰ ਲੱਗੀ ਹੈ, ਜਿਹੜੇ ਹਿਸਾਬ ਨਾਲ ਗਰਮੀ ਹੈਗੀ ਇੱਥੇ ਅੱਜ ਦੇ ਟਾਈਮ 'ਚ, ਇਸ ਮਹੀਨੇ 'ਚ, ਤਾਂ ਟੂਰਿਸਟ ਵੀ ਬਹੁਤ ਆਉਂਦੇ ਨੇ, ਪਰ ਇੱਥੇ ਫ੍ਰੀ ਪਾਣੀ ਪੀਣ ਦੀ ਕੋਈ ਸਹੂਲਤ ਨਹੀਂ ਹੈਗੀ। ਕਿਤੇ ਕੋਈ ਵਾਟਰ ਕੂਲਰ ਨਹੀਂ ਲੱਗਿਆ ਹੋਇਆ। ਤਾਂ ਇਸ ਗੱਲੋਂ ਆਪਣਾ ਪੰਜਾਬ ਜਾਂ ਇੰਡੀਆ ਬਹੁਤ ਵਧੀਆ ਹੈਗਾ। ਤੁਸੀਂ ਜਿੱਥੋਂ ਮਰਜ਼ੀ ਆਪਦੀ ਪਾਣੀ ਵਾਲੀ ਬੋਤਲ ਰੀਫਿਲ ਕਰ ਲਓ, ਥਾਂ ਥਾਂ 'ਤੇ ਵਾਟਰ ਕੂਲਰ ਲੱਗੇ ਨੇ। ਪਰ ਇੱਥੇ ਤੁਹਾਨੂੰ ਰੈਸਟੋਰੈਂਟ ਦੇ ਵਿੱਚ ਹੀ ਜਾਣਾ ਪਊਗਾ ਪਾਣੀ ਵਾਸਤੇ, ਉਹ ਵੀ ਤਾਂ ਜੇ ਤੁਸੀਂ ਕੁਛ ਆਰਡਰ ਕਰੋਗੇ। ਉਹਦੇ ਨਾਲ ਤੁਸੀਂ ਕਹਿ ਸਕਦੇ ਹੋ ਵੀ ਸਾਨੂੰ ਪਾਣੀ ਚਾਹੀਦਾ, ਤਾਂ ਉਸ ਚੀਜ਼ ਦੇ ਪੈਸੇ ਨਹੀਂ ਲੈਂਦੇ। ਪਰ ਉੱਦਾਂ ਰੋਡ 'ਤੇ ਜਾਂ ਗਲੀਆਂ 'ਤੇ ਕੋਈ ਵਾਟਰ ਕੂਲਰ ਨਹੀਂ ਹੈਗਾ। ਕੁੱਲ ਮਿਲਾ ਕੇ ਬਈ ਇਹ ਆਈਲੈਂਡ ਬਹੁਤ ਸੋਹਣਾ ਹੈਗਾ, ਬਹੁਤ ਕੁਝ ਦੇਖਣ ਨੂੰ ਮਿਲਦਾ ਇੱਥੇ। ਸਟਰੀਟ ਦੇਖੋ ਬਈ ਕਿੰਨੀ ਸੋਹਣੀ ਹੈ। ਦੇਖਣ ਨੂੰ ਕਾਫੀ ਪੁਰਾਣੀ ਲੱਗਦੀ ਹੈ, ਪਰ ਵੈਲ ਮੇਨਟੇਨਡ ਹੈ ਹਲੇ ਵੀ। ਆਹ ਇਮਾਰਤਾਂ ਕਾਫੀ ਪੁਰਾਣੀ ਲੱਗਦੀਆਂ ਨੇ ਦੇਖਣ ਨੂੰ। ਕੁੱਲ ਮਿਲਾ ਕੇ ਬਈ ਜਿਹੜਾ ਅੱਜ ਦਾ ਐਕਸਪੀਰੀਅੰਸ ਹੈ ਬਹੁਤ ਵਧੀਆ ਰਿਹਾ ਤੇ ਬਹੁਤ ਸੋਹਣਾ, ਬਹੁਤ ਖੂਬਸੂਰਤ ਆਈਲੈਂਡ ਹੈਗਾ ਇਹ। ਕਈ ਵਾਰੀ ਹੁੰਦਾ ਵੀ ਆਪਾਂ ਕੈਮਰੇ 'ਚ ਸਾਰੀਆਂ ਚੀਜ਼ਾਂ ਨਹੀਂ ਕੈਦ ਕਰ ਸਕਦੇ, ਪਰ ਜਦੋਂ ਤੁਸੀਂ ਕਿਸੇ ਵੀ ਆਈਲੈਂਡ 'ਤੇ ਜਾਓਗੇ ਤਾਂ ਉਹ ਪੱਕਾ ਸੋਹਣਾ ਹੀ ਹੋਊਗਾ, ਕਿਉਂਕਿ ਇਹ ਦੌੜ ਭੱਜ ਦੀ ਜ਼ਿੰਦਗੀ ਤੋਂ ਥੋੜ੍ਹਾ ਹਟ ਕੇ ਹੁੰਦਾ ਹੈ ਨਾ। ਤੇ ਇੱਥੇ ਪੋਪੂਲੇਸ਼ਨ ਘੱਟ ਹੁੰਦੀ ਹੈ, ਗਰੀਨਰੀ ਜ਼ਿਆਦਾ ਹੁੰਦੀ ਹੈ, ਸਮੁੰਦਰ ਦੇ ਨੇੜੇ ਹੋਊਗਾ। ਤਾਂ ਲੈ ਦੇ ਕੇ ਇੱਥੇ ਕਿਸੇ ਵੀ ਆਈਲੈਂਡ 'ਤੇ ਘੁੰਮਣਾ ਮੈਨੂੰ ਲੱਗਦਾ ਇੱਕ ਵਧੀਆ ਆਈਡੀਆ ਹੈਗਾ, ਤਾਂ ਜਾਣਾ ਜ਼ਰੂਰ ਚਾਹੀਦਾ। ਬਾਕੀ ਚੱਲਦੇ ਹਾਂ ਵਾਪਸ, ਜੇ ਰਸਤੇ 'ਚ ਕੋਈ ਵਧੀਆ ਚੀਜ਼ ਹੋਈ ਦੇਖਣ ਵਾਲੀ ਤਾਂ ਆਪਾਂ ਰੁਕ ਕੇ ਦੇਖਾਂਗੇ ਜ਼ਰੂਰ। ਤਾਂ ਨਹੀਂ, ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ।